ਦਾਰੋਨ ਵੇ ਮਾਰ ਗਾ ਮਾਤਾ ਦਾਰੋਨ ਉਹ ਦਾਰੋਨ ਵੇ ਮਾਰ ਗਾ ਮੇਰਾ ਨਾਮ ਵੀਜੇ ਕੁਮਾਰ ਐਮ ਸੀ ਹੈ ਤੇ ਪੰਜਾਬ ਦੇ ਹਾਲਾਤਾਂ ਨੂੰ ਅੱਜ ਮੈਂ ਦੇਖ ਕੇ ਪ੍ਰਦਰਸ਼ਨ ਕਰ ਰਿਹਾ ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਹੈ 84 ਤੋਂ ਵੀ ਨਾਜ਼ੁਕ ਹੋ ਚੁੱਕੇ ਆ ਇਹ ਤਾਂ ਅਤਵਾਦ ਦੇ ਟਾਈਮ ਤੇ ਵੀ ਹਾਲਾਤ ਪੰਜਾਬ ਦੇ ਅੰਦਰ ਨਹੀਂ ਸੀ ਜਿਹੜੇ ਅੱਜ ਦੀ ਡੇਟ ਤੇ ਅੱਜ ਤੁਸੀਂ ਦੇਖੋ ਕੋਈ ਗਲੀ ਚਰਾਹਾ ਜਿੱਥੇ ਮਰਜੀ ਦੇਖ ਲੋ ਕਿਤੇ ਗੋਲੀ ਚੱਲੀ ਜਾਂਦੀ ਹੈ ਕੋਈ ਤੰਬੇ ਚੱਕੀ ਫਿਰਦਾ ਕੋਈ ਥਲਵਾਰਾਂ ਚੱਕੀ ਫਿਰਦਾ ਕੋਈ ਗੱਲਾਸੇ ਚੱਕੀ ਫਿਰਦਾ ਪੰਜਾਬ ਦੇ ਹਾਲਾਤ ਬਣੇ ਪਏ ਆ ਪਿੱਛੇ ਜੇ ਦੇਖੋ ਇੱਕ ਐਸਐਚਓ ਮਾਰਦਾ ਕੋਈ ਸੁਣਵਾਈ ਨਹੀਂ ਜਦੋਂ ਇੱਕ ਇੰਸਪੈਕਟਰ ਹੀ ਮਾਰ ਦਿੱਤਾ ਗਿਆ ਜਦੋਂ ਇੱਕ ਇੰਸਪੈਕਟਰ ਮਾਰ ਦਿੱਤਾ ਗਿਆ ਫਿਰ ਉਦੋਂ ਪਿੱਛੇ ਕੀ ਰਹਿ ਗਿਆ ਜਦੋਂ ਪੰਜਾਬ ਪੁਲਿਸ ਆਫ ਸੇਫ ਨਹੀਂ ਫਿਰ ਕੌਣ ਸੇਫ ਹੋਊਗਾ ਇੱਕ ਮੇਰੀ ਭੈਣ ਪਾਟ ਕਰੀ ਜਾਂਦੀ ਸੀ ਉਹ ਗੁਟਕਾ ਸਾਹਿਬ ਦਾ ਉਹਦਾ ਗੱਟਾ ਗੱਟਾ ਵੜਦਾ ਬੈਠੀ ਦਾ ਇੱਕ ਐਨਆਰ ਤੋਂ ਬਾਹਰ ਆਇਆ ਸੀ ਜਲੰਧਰ ਪਤਨ ਕਿਤੇ ਤੇ ਗੋਲੀਆਂ ਚਲਾਤੀਆਂ ਇੱਕ ਹਾਲਾਤ ਇਹ ਜੇ ਬਣੇ ਪਏ ਆ ਸ਼ਖਵੀਰ ਬਾਦਲ ਜੀ ਉੱਤੇ ਹਰਮੰਦਰ ਸਾਹਿਬ 'ਚ ਸੇਵਾ ਨਿਭਾ ਰਹੇ ਸੀ ਉੱਤੇ ਗੋਲੀ ਮਾਰਤੀ ਹਾਲਾਤ ਪੰਜਾਬ ਦੇ ਇੰਨੇ ਬਖਤਰ ਹੋਏ ਪਏ ਆ ਮਨੰਜਨ ਕਾਲੀਆ ਜਿੰਦੇ ਘਰ ਦੇ ਉੱਤੇ ਗ੍ਰੇਨ ਸਟਾ ਦੇਖੋ ਕੀ ਹਾਲਾਤ ਆ ਜੇ 84 ਵੇਲੇ ਨਹੀਂ ਸੀ ਯਾਰ ਅੱਜ ਲੋਕ ਜਿਹੜੀ ਜਵਾਨੀ ਆ ਬਾਹਰ ਭੱਜੀ ਜਾਂਦੀ ਐ ਪੰਜਾਬ ਦੇ ਵਿੱਚੋਂ ਕੋਈ ਇੰਡਸਟਰੀ ਆਨ ਨੂੰ ਤਿਆਰ ਨਹੀਂ ਪੰਜਾਬ ਦੇ ਹਾਲਾਤ ਇੰਨੇ ਨਾਜ਼ੁਕ ਹੋ ਚੁੱਕੇ ਆ ਕੋਈ ਵੀ ਬੰਦਾ ਅੱਜ ਸੇਫ ਮਹਿਸੂਸ ਨਹੀਂ ਕਰ ਰਿਹਾ ਕੀ ਮੰਗ ਕਰਦੇ ਆਸੀਂ ਮੰਗ ਤਾਂ ਕੀ ਆ ਮੰਗ ਤਾਂ ਸਾਰਾ ਉਹਨਾਂ ਨੂੰ ਆਪ ਨੂੰ ਪਤਾ ਮੰਗ ਕੀ ਰੋ ਜ ਤੁਹਾਡੀਆਂ ਖਬਰਾਂ ਚੈਨਲਾਂ 'ਤੇ ਆਂਦਾ ਹੈ ਕੋਈ ਮੇਰੀ ਮੰਗ ਕਰੇ ਨਾ ਤਾਂ ਕੁਝ ਹੋਣੀ ਜਨਾ ਇਹ ਹਾਲਾਤਾਂ ਦੇ ਜ਼ਿੰਮੇਵਾਰ ਕਿਹਨੂੰ ਸਨ ਸਰਕਾਰ ਹੈ ਸਰਕਾਰ ਆ ਜੇ ਲਾਜ ਨਾਡਰ ਕਿੰਨੇ ਸੱਟ ਕਰਨਾ ਸਰਕਾਰ ਦਾ ਫਰਜ਼ ਮੰਨਦਾ ਜਦੋਂ ਸਰਕਾਰ ਦੇ ਕੋਲੇ ਹੱਥ 'ਚ ਕੁਝ ਐ ਨਹੀਂਗਾ ਮੈਨੂੰ ਦੱਸੋ ਕੋਈ ਗਲੀ ਕੋਈ ਚਰਾਹਾ ਕੋਈ ਪਿੰਡ ਵਾਲਾ ਕੋਈ ਮੰਡੀ ਵਾਲਾ ਕੋਈ ਸ਼ਹਿਰ ਵਾਲਾ ਉੱਠ ਕੇ ਦੱਸ ਦੇ ਵੀ ਸਾਡੇ ਪੰਜਾਬ ਦੇ ਹਾਲਾਤ ਸਹੀ ਐ ਮੈਂ ਮੰਨਣ ਨੂੰ ਤਿਆਰ ਆ ਅੱਜ ਵੱਡੇ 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 ਆਪ ਵਾਲੇ ਲੀਡਰ ਵਾਅਦਾ ਕਰਦੇ ਐ ਅਸੀਂ ਪੰਜਾਬ 'ਚ ਲਾਡ ਡਾਂਡ ਰੈਂਕ ਕਰ ਦਾਂਗੇ ਉਹ ਕਰ ਦਿਆਂਗੇ ਜਨਾਬ ਮੇਰੇ ਨਾਲ ਆ ਕੇ ਬਹਿਸ ਕਰ ਲੋ ਮੇਰੇ ਕੋਲੇ ਸਾਰੇ ਪੰਜਾਬ ਦਾ ਸਾਢੇ 3 ਸਾਲਾਂ ਦਾ ਡਾਟਾ ਪਿਆ ਵੀ ਕਿਹੜੇ ਵਾਰ ਕਿੱਥੇ ਕੀ ਕੀ ਹੋਇਆ ਹੋਣਾ ਕੀ ਚਾਹੀਦਾ ਹੋਣਾ ਕੀ ਚਾਹੀਦਾਗਾ ਹੋਣਾ ਚਾਹੀਦਾ ਵੀ ਸਥਿਤੀ ਨੂੰ ਕੰਟਰੋਲ 'ਚ ਕੀਤਾ ਜਾਵੇ ਕਿਸੇ ਹਿਸਾਬ ਨਾਲ ਪੰਜਾਬ ਦੇ ਪੰਜਾਬ ਦੀ ਸਥਿਤੀ ਨੂੰ ਕਿੱਥੇ ਦਰਦਾ ਮਾਹੌਲ ਖਤਮ ਕੀਤਾ ਜਾਵੇ ਤਾਂ ਕਿ ਲੋਕ ਇਦੋਂ ਚੰਗਾ ਤਾਂ ਇਹ ਤਾਲਿਬਾਨ ਵਾਲਾ ਹਾਲ ਬਣਿਆ ਪਿਆ ਜਿਹੜੇ ਬੋਲਦੇ ਆ ਪਰਚਾ ਦੇ ਦਿੰਦੇ ਆ ਉਹਨਾਂ ਦੇ ਉਹ ਫਿਰ ਪਰਚਾ ਦੇਈ ਜਾਣ ਯਾਰ ਕੋਈ ਕਿੰਨੇ ਕ ਜਾਣੇ ਨੂੰ ਅੰਦਰ ਦੇਣਗੇ ਸਾਰੇ ਪੰਜਾਬ ਨੂੰ ਦੇ ਦੇਣਗੇ 3 ਕਰੋੜ ਵਾਦੀ ਨੂੰ ਅੰਦਰ ਦੇ ਦੇਣਗੇ ਰਹਿ ਗਿਆ 1.5 ਸਾਲ ਫਿਰ ਦੇਈ ਚੱਲੋ ਪਰਚੇ ਜਿਹੜੀ ਸੱਚਾਈ ਸੁਣਨ ਨੂੰ ਕਿਉਂ ਨਹੀਂ ਤਿਆਰ ਫਿਰ ਤੁਸੀਂ ਕਿਵੇਂ ਟੈਂਕੀਆਂ ਤੇ ਚੜ ਜਾਂਦੇ ਸੀ ਤੁਸੀਂ ਕਿਵੇਂ ਥਾਲੀਆਂ ਬਜਾਣ ਲੱਗ ਜਾਂਦੇ ਸੀ ਤੁਸੀਂ ਕਿਵੇਂ ਦੂਜਿਆਂ ਦੇ ਪ੍ਰੋਫੈਸਰਾਂਾਂ 'ਚ ਜਾ ਕੇ ਵੜ ਜਾਂਦੇ ਸੀ ਫਿਰ ਅੱਜ ਤੁਸੀਂ ਦੂਜਿਆਂ ਨੂੰ ਝੱਲੋ ਫਿਰ ਬਰਦਾਸ਼ਤ ਕਿਉਂ ਨਹੀਂ ਕਰਦੇ ਫਿਰ ਆਪ ਤੁਸੀਂ ਹਜ਼ਾਰ ਹਜ਼ਾਰ ਗੱਲ ਮੈਨ ਲੈ ਕੇ ਕਿਉਂ ਘੁੰਮਦੇ ਹੋ ਜੇ ਪੰਜਾਬ ਸੇਪ ਹੈ ਤਾਂ ਦਰਸ਼ਕੀ ਕਿਸੇ ਵੀ ਮਾਮਲਾ ਬੋਲੋ ਸਿੱਕਾ ਹੋ ਕੇ ਆਪ ਕੋ ਪੁੱਛ ਰਹੇ ਮਾਮਲਾ ਦਰਜ ਕਰਤਾ ਨਹੀਂ ਮਾਮਲਾ ਦਰਜ ਕਰਤਾ ਜੇ ਉਹਨਾਂ ਨੇ ਬਾਜਵਾ ਸਾਹਿਬ ਨੇ ਕਹਿਤਾ ਵੀ ਬੰਬ ਹੈਗੇ ਕਿਤੇ ਪਏ ਹੈ ਜੇ ਉਹਨਾਂ ਨੇ ਕਿਹਾ ਕਿਥੋਂ ਸੋਰਸ ਉਹਨਾਂ ਦੇ ਉਹਨਾਂ ਨੇ ਅਖਬਾਰ ਚ ਪੜ ਕੇ ਗਿਆ ਮੈਂ ਵੀ ਤਾਂ ਪੰਜਾਬ ਦੇ ਹਾਲਾਤਾਂ ਹਨ ਅਖਬਾਰਾਂ ਦੇ ਮੀਡੀਆ ਰਾਈ ਦੇਖ ਕੇ ਹੀ ਕਰ ਰਿਹਾ ਕੋਈ ਮੈਨੂੰ ਘਰੇ ਬੱਠੇ ਸੁਭਲਾ ਤਾਂ ਨਹੀਂ ਰਿਹਾ ਆ ਤੁਹਾਡੇ ਚੈਨਲਾਂ ਨਾਲ ਤੇ ਵਟਸਐਪ ਚੈਨਲਾਂ ਤੇ ਆ ਤੁਹਾਡੇ ਸੋਸ਼ਲ ਮੀਡੀਆ ਤੇ ਰੋਜ਼ ਹੀ ਆਂਦਾ ਜਿੱਦ ਤੱਕ ਸਾਡਾ ਪੰਜਾਬ ਅੱਜ ਸਾਡਾ ਤੇ ਤੜਫੀ ਜਾਂਦਾ ਵੀ ਅਸੀਂ ਕਿੱਥੇ ਗਲਤੀਆਂ ਕਰ ਬੈਠੇ ਕਿੱਥੇ ਕਿਹੜੇ ਲੋਕਾਂ ਨੂੰ ਬੋਟ ਪੈ ਚੁਕੇ ਕਿਹੜੇ ਨਾੜੀਆਂ ਦੇ ਹੱਥ 'ਚ ਸਰਕਾਰ ਬਿਠਾ ਬੈਠੇ ਕਿ ਸਾਡਾ ਕੁਝ ਰਿਆ ਹੀ ਨਹੀਂ ਵਟ ਕੇ ਪੰਜ ਪਹਿਲਾਂ ਦਾ ਭਰਾ ਵੜਦਾ ਦੱਸੋ ਉਹਨਾਂ ਦਾ ਕਸੂਰ ਤਾਂ ਦੱਸ ਦੋ ਕੀ ਹੈ ਉਹ ਯਾਰ ਮੁੱਕਦੀ ਗੱਲ ਆ ਜਦੋਂ ਇਨਸਪੈਕਟਰ ਹੀ ਸ਼ੇਪ ਨਹੀਂ ਜਿੰਨੂੰ ਮਾਰਤਾ ਕਰੇ ਬਟਾਲੇ ਕੇ ਅੰਬਰਤਾਰ ਕਿੱਥੇ ਮਾਰਿਆ ਜਦੋਂ ਉਹ ਨਹੀਂ ਸ਼ੇਪ ਰ ਅਸੀਂ ਕਿਹੜੇ ਖੇਤ ਦੀਆਂ ਮੁੱਲੀਆਂ ਜਦੋਂ